ਪਿਆਰੇ ਦੋਸਤੋ, ਪੇਸ਼ ਹੈ ਇੱਕ ਗੀਤ। ਗ਼ਮਾਂ ਮੇਰਿਆਂ ਨੂੰ ਜਾਣਨ ਚੰਨ ਤੇ ਸਿਤਾਰੇ, ਗ਼ਮਾਂ ਮੇਰਿਆਂ ਨੂੰ ਜਾਣਨ ਚੰਨ ਤੇ ਸਿਤਾਰੇ। ਰਾਤਾਂ ਮੈਂ ਗੁਜ਼ਾਰਾਂ ਬਹਿ ਕੇ ਜਿਨ੍ਹਾਂ ਦੇ ਸਹਾਰੇ, ਰਾਤਾਂ ਮੈਂ ਗੁਜ਼ਾਰਾਂ ਬਹਿ ਕੇ ਜਿਨ੍ਹਾਂ ਦੇ ਸਹਾਰੇ, ਗ਼ਮਾਂ ਮੇਰਿਆਂ ਨੂੰ ਜਾਣਨ ਚੰਨ ਤੇ ਸਿਤਾਰੇ। ਤੋੜ ਮੇਰੇ ਤੋਂ ਨਾਤਾ ਹਾਸੇ ਦੂਰ ਜਾ ਵਸੇ ਨੇ, ਬੁੱਲ੍ਹਾਂ ਉੱਤੋਂ ਖੁਸ਼ੀਆਂ ਦੇ ਗੀਤ ਸਾਰੇ ਨੱਸੇ ਨੇ। ਸੀਨੇ ਉੱਤੇ ਡਿੱਗੇ ਦੁੱਖਾਂ ਵਾਲੇ ਅੰਗਿਆਰੇ, ਗ਼ਮਾਂ ਮੇਰਿਆਂ ਨੂੰ ਜਾਣਨ ਚੰਨ ਤੇ ਸਿਤਾਰੇ, ਗ਼ਮਾਂ ਮੇਰਿਆਂ ਨੂੰ ਜਾਣਨ ਚੰਨ ਤੇ ਸਿਤਾਰੇ। ਰੋ ਰੋ ਕੇ ਹੰਝੂ ਅੱਖਾਂ ਮੇਰੀਆਂ ਚੋਂ ਮੁੱਕ ਗਏ, ਲੱਗਦਾ ਹੈ ਇੰਜ ਜਿਵੇਂ ਸਾਹ ਮੇਰੇ ਸੁੱਕ ਗਏ, ਲੱਗਦਾ ਹੈ ਇੰਜ ਜਿਵੇਂ ਸਾਹ ਮੇਰੇ ਸੁੱਕ ਗਏ। ਦਿਲ ਮੇਰੇ ਉੱਤੇ ਚੱਲਣ ਦਿਨ ਰਾਤ ਆਰੇ, ਗ਼ਮਾਂ ਮੇਰਿਆਂ ਨੂੰ ਜਾਣਨ ਚੰਨ ਤੇ ਸਿਤਾਰੇ, ਗ਼ਮਾਂ ਮੇਰਿਆਂ ਨੂੰ ਜਾਣਨ ਚੰਨ ਤੇ ਸਿਤਾਰੇ। ਮਨ ਦੀ ਬੇਚੈਨੀ ਮੈਨੂੰ ਸਦਾ ਹੀ ਸਤਾਵਦੀ, ਸੂਰਜ ਦੀ ਕਿਰਨ ਸੁਨੇਹਾ ਭੈੜਾ ਹੀ ਲਿਆਵਦੀ। ਲੱਖ ਤਦਬੀਰਾਂ ਅਸੀਂ ਕਰ ਕਰ ਹਾਰੇ, ਗ਼ਮਾਂ ਮੇਰਿਆਂ ਨੂੰ ਜਾਣਨ ਚੰਨ ਤੇ ਸਿਤਾਰੇ, ਗ਼ਮਾਂ ਮੇਰਿਆਂ ਨੂੰ ਜਾਣਨ ਚੰਨ ਤੇ ਸਿਤਾਰੇ। ਨਫ਼ਰਤਾਂ ਦਾ ਫੱਟ ਉਹਨੇ ਸੀਨੇ ਉੱਤੇ ਲਾਇਆ ਹੈ, ਉਸੇ ਮਾਰੀ ਠੋਕਰ ਅਸਾਂ ਜਿਸ ਨੂੰ ਆਪਣਾ ਬਣਾਇਆ ਹੈ। ਜਾ ਕੇ ਵਿਵੇਕ ਕਿੱਥੇ ਦਿਨਾਂ ਨੂੰ ਗੁਜ਼ਾਰੇ, ਜਾ ਕੇ ਵਿਵੇਕ ਕਿੱਥੇ ਦਿਨਾਂ ਨੂੰ ਗੁਜ਼ਾਰੇ। ਗ਼ਮਾਂ ਮੇਰਿਆਂ ਨੂੰ ਜਾਣਨ ਚੰਨ ਤੇ ਸਿਤਾਰੇ, ਗ਼ਮਾਂ ਮੇਰਿਆਂ ਨੂੰ ਜਾਣਨ ਚੰਨ ਤੇ ਸਿਤਾਰੇ। ਰਾਤਾਂ ਮੈਂ ਗੁਜ਼ਾਰਾਂ ਬਹਿ ਕੇ ਜਿਨ੍ਹਾਂ ਦੇ ਸਹਾਰੇ, ਰਾਤਾਂ ਮੈਂ ਗੁਜ਼ਾਰਾਂ ਬਹਿ ਕੇ ਜਿਨ੍ਹਾਂ ਦੇ ਸਹਾਰੇ, ਗ਼ਮਾਂ ਮੇਰਿਆਂ ਨੂੰ ਜਾਣਦੇ ਚੰਨ ਤੇ ਸਿਤਾਰੇ, ਗ਼ਮਾਂ ਮੇਰਿਆਂ ਨੂੰ ਜਾਣਦੇ ਚੰਨ ਤੇ ਸਿਤਾਰੇ। ਇਹ ਇੱਕ ਗੀਤ ਸਾਥੀਓ ਤੁਹਾਡੇ ਨਾਲ ਮੈਂ ਸਾਂਝਾ ਕੀਤਾ ਤੇ ਇਸ ਗੀਤ ਨੂੰ ਸੁਣ ਕੇ ਆਪਣੇ ਵਿਚਾਰ ਜ਼ਰੂਰ ਤੁਸੀਂ ਮੇਰੇ ਨਾਲ ਸਾਂਝੇ ਕਰੋ, ਕਮੈਂਟਸ ਰਾਹੀਂ ਸ਼ੇਅਰ ਕਰੋ ਇਸ ਚੈਨਲ ਨੂੰ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਇਹ ਜਿਹੜਾ ਮੇਰਾ ਚੈਨਲ ਆ ਉਹ ਹੋਰ ਵੀ ਲੋਕਾਂ ਤੱਕ ਪਹੁੰਚੇ ਤੇ ਪੰਜਾਬੀ ਸਾਹਿਤ ਨਾਲ ਜੁੜੇ ਗੀਤ, ਕਵਿਤਾਵਾਂ ਜਿਹੜੀਆਂ ਕਿ ਮੈਂ ਇਸ ਚੈਨਲ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦਾ ਹਾਂ, ਉਹ ਹੋਰ ਵੀ ਭੈਣਾਂ ਭਰਾਵਾਂ ਤੱਕ ਪਹੁੰਚਣ।
ਤੇ ਮਾਂ ਬੋਲੀ ਪੰਜਾਬੀ ਦਾ, ਇਸ ਦੇ ਗੀਤਾਂ ਦਾ, ਕਵਿਤਾਵਾਂ ਦਾ ਤੇ ਸਾਹਿਤ ਦਾ ਪ੍ਰਚਾਰ ਜਿਹੜਾ ਵਾ ਉਹ ਘਰ ਘਰ ਪਹੁੰਚੇ। ਤੇ ਸਾਥੀਓ, ਮੇਰੀ ਬੇਨਤੀ ਨੂੰ ਕਬੂਲ ਕਰੋ ਤੇ ਇਸ ਚੈਨਲ ਨੂੰ ਸਭ ਤੋਂ ਪਹਿਲਾਂ ਤਾਂ ਤੁਸੀਂ ਸਬਸਕ੍ਰਾਈਬ ਕਰੋ, ਫਿਰ ਲਾਈਕ, ਸ਼ੇਅਰ ਤੇ ਕਮੈਂਟਸ ਕਰਕੇ ਮੇਰਾ ਹੌਸਲਾ ਵਧਾਓ ਤੇ ਮੈਂ ਸਦਾ ਹੀ ਤੁਹਾਡਾ ਸ਼ੁਕਰਗੁਜ਼ਾਰ ਰਹਾਂਗਾ। ਧੰਨਵਾਦ ਜੀ।